ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਉੱਘੇ ਪੰਜਾਬੀ ਲੇਖਕ ਜਸਬੀਰ ਭੁੱਲਰ ਨੂੰ ਭਾਰਤੀ ਭਾਸ਼ਾ ਪ੍ਰੀਸ਼ਦ ਕਲਕੱਤਾ ਨੇ ਜੀਵਨ ਭਰ ਦੀਆਂ ਸਿਰਜਣਾਤਮਕ ਪ੍ਰਾਪਤੀਆਂ ਲਈ ਸਨਮਾਨ ਵਾਸਤੇ ਚੁਣਿਆ ਹੈ। ਇਹ ਸਨਮਾਨ ਹਰ ਸਾਲ ਭਾਰਤੀ ਭਾਸ਼ਾਵਾਂ ਦੇ ਚਾਰ ਸਿਰਕੱਢਾਂ ਨੂੰ ਦਿੱਤਾ ਜਾਂਦਾ ਹੈ। ਇਸ ਸਾਲ ਦੋ ਹਜ਼ਾਰ ਚੌਵੀ ਵਾਸਤੇ ਜਿਨ੍ਹਾਂ ਤਿੰਨ ਹੋਰ ਪ੍ਰਮੁੱਖ ਸਾਹਿਤਕਾਰਾਂ ਦੀ ਚੋਣ ਹੋ ਕੀਤੀ ਗਈ ਹੈ, ਉਹ ਐਸ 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 ਮੁਕੰਮਣ, ਰਾਧਾ ਬੱਲਭ ਅਤੇ ਭਗਵਾਨ ਦਾਸ ਮੋਰਵਾਲ। ਪੁਰਸਕਾਰ ਸਮਾਰੋਹ ਵੀਹ ਅਪ੍ਰੈਲ ਨੂੰ ਕਲਕੱਤਾ ਵਿਖੇ ਹੋਵੇਗਾ। ਇਸ ਸਨਮਾਨ ਦਾ ਵਿੱਚ ਪ੍ਰਸ਼ੰਸਾ ਪੱਤਰ, ਅੰਗ ਵਸਤਰ ਅਤੇ ਇੱਕ ਲੱਖ ਰੁਪਏ ਦੀ ਨਕਦ ਰਾਸ਼ੀ ਸ਼ਾਮਲ ਹੁੰਦੀ ਹੈ। ਭਾਰਤੀ ਭਾਸ਼ਾ ਪ੍ਰੀਸ਼ਦ ਉੱਨੀ ਸੌ ਪਝੱਤਰ ਤੋਂ ਇਲਾਵਾ ਭਾਰਤੀ ਭਾਸ਼ਾਵਾਂ ਦੇ ਸਾਹਿਤ ਦੇ ਪਸਾਰ ਤੇ ਵਿਕਾਸ ਲਈ ਕੰਮ ਕਰਦੀ ਆ ਰਹੀ ਹੈ। ਸਮੱਗਰ ਸਨਮਾਨ ਇਸ ਨੇ ਉੱਨੀ ਸੌ ਅੱਸੀ ਤੋਂ ਸ਼ੁਰੂ ਕੀਤੇ ਹਨ। ਇਸ ਦੇ ਨਾਲ ਹੀ ਯੁਵਾ ਲੇਖਕਾਂ ਨੂੰ ਉਤਸ਼ਾਹਿਤ ਕਰਨ ਲਈ ਚਾਰ ਯੁਵਾ ਪੁਰਸਕਾਰ ਵੀ ਦਿੱਤੇ ਜਾਂਦੇ ਹਨ, ਜਿਨ੍ਹਾਂ ਵਿੱਚ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਸ਼ਾਮਲ ਹੁੰਦੀ ਹੈ। ਪੰਜਾਬੀ ਲੋਕ ਵਿਰਾਸਤ ਅਕੈਡਮੀ ਦੇ ਚੇਅਰਮੈਨ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਨੇ ਕਰਨਲ ਜਸਬੀਰ ਸਿੰਘ ਭੁੱਲਰ ਦੀ ਨੂੰ ਐਲਾਨੇ ਇਸ ਪੁਰਸਕਾਰ ਲਈ ਮੁਬਾਰਕਬਾਦ ਦਿੱਤੀ ਹੈ। ਸੇਵਾ ਮੁਕਤ ਕਰਨਲ ਜਸਬੀਰ ਭੁੱਲਰ ਮੋਹਾਲੀ ਵਿੱਚ ਰਹਿੰਦੇ ਹਨ। ਉਹ ਬਹੁ ਵਿਧਾਈ ਲੇਖਕ ਹਨ, ਜਿਨ੍ਹਾਂ ਨੇ ਕਹਾਣੀਆਂ, ਨਾਵਲਾਂ, ਕਾਵਿ ਸੰਗ੍ਰਹਿ, ਨਿਬੰਧ ਸੰਗ੍ਰਹਿ ਅਤੇ ਬਾਲ ਸਾਹਿਤ ਦੀਆਂ ਤਿੰਨ ਦਰਜਨ ਤੋਂ ਵੱਧ ਪੁਸਤਕਾਂ ਨਾਲ ਪੰਜਾਬੀ ਸਾਹਿਤ ਨੂੰ ਪ੍ਰਫੁੱਲਤ ਕੀਤਾ ਹੈ। ਉਹ ਭਾਰਤੀ ਸਾਹਿਤ ਅਕਾਦਮੀ, ਭਾਸ਼ਾ ਵਿਭਾਗ ਪੰਜਾਬ, ਪੰਜਾਬ ਕਲਾ ਪ੍ਰੀਸ਼ਦ ਅਤੇ ਕਈ ਹੋਰ ਉੱਘੀਆਂ ਸਾਹਿਤਕ ਸੰਸਥਾਵਾਂ ਵੱਲੋਂ ਪਹਿਲਾਂ ਹੀ ਇਹਨਾਂ ਇਨਾਮਾਂ ਨਾਲ ਸਨਮਾਨਿਤ ਹੋ ਚੁੱਕੇ ਹਨ। ਜਸਬੀਰ ਸਿੰਘ ਭੁੱਲਰ ਦਾ ਜਨਮ ਚਾਰ ਅਕਤੂਬਰ ਉੱਨੀ ਸੌ ਇਕਤਾਲੀ ਨੂੰ ਪਿੰਡ ਭੁੱਲਰ, ਜ਼ਿਲ੍ਹਾ ਅੰਮ੍ਰਿਤਸਰ, ਭਾਰਤੀ ਪੰਜਾਬ ਵਿੱਚ ਸਰਦਾਰ ਅਮਰ ਸਿੰਘ ਭੁੱਲਰ ਅਤੇ ਸਰਦਾਰਨੀ ਮਨਜੀਤ ਕੌਰ ਦੇ ਘਰ ਹੋਇਆ। ਉਸ ਨੇ ਸ਼ੁਰੂ ਵਿੱਚ ਭਾਰਤੀ ਫੌਜ ਵਿੱਚ ਸਰਵਿਸ ਕੀਤੀ ਅਤੇ ਕਰਨਲ ਦੇ ਅਹੁਦੇ ਤੋਂ ਸੇਵਾ ਮੁਕਤੀ ਲਈ। ਇਸ ਦੇ ਕਹਾਣੀ ਸੰਗ੍ਰਹਿ ਇੱਕ ਰਾਤ ਦਾ ਸਮੁੰਦਰ ਨੂੰ ਸਾਲ ਦੋ ਹਜ਼ਾਰ ਚੌਦਾਂ ਦਾ ਢਾਹਾਂ ਇਨਾਮ ਦਿੱਤਾ ਗਿਆ, ਜਿੱਥੇ ਇਹ ਪੁਸਤਕ ਦੂਜੇ ਥਾਂ ਉੱਤੇ ਰਹੀ। ਜਸਬੀਰ ਭੁੱਲਰ ਦੀਆਂ ਹੋਰ ਪੁਸਤਕਾਂ ਬਾਬੇ ਦੀਆਂ ਬਾਤਾਂ, ਨਿੱਕੇ ਹੁੰਦਿਆਂ ਜੰਗਲ ਟਾਪੂ ਇੱਕ, ਜੰਗਲ ਟਾਪੂ ਨੜਿਨਵੇਂ, ਕਹਾਣੀ ਸੰਗ੍ਰਹਿ ਚਿੜੀ ਦਾ ਇੱਕ ਦਿਨ, ਸੋਮਾ ਦਾ ਜਾਦੂ, ਜੰਗਲ ਦਾ ਰੱਬੂ, ਮਗਰਮੱਛਾਂ ਦਾ ਬਸੇਰਾ, ਖੁੰਬਾਂ ਵਾਲਾ ਕੱਛੂ ਕੁੰਮਾ, ਬੁੱਧ ਸਿੰਘ ਦੇ ਸਾਵੇ ਸੁਪਨੇ, ਬਾਬਾ ਬੁੱਧ ਸਿੰਘ ਦੇ ਬਚਪਨ ਦੇ ਆਧਾਰ ਤੇ ਪੰਦਰਾਂ ਵਰ੍ਹੇ ਤੱਕ, ਮਹਾਤਮਾ ਗਾਂਧੀ ਦੇ ਬਚਪਨ ਦੇ ਆਧਾਰ ਤੇ ਚਾਬੀ ਵਾਲੇ ਖਿਡੌਣੇ ਨਾਵਲ, ਪਤਾਲ ਦੇ ਗਿੱਠ ਮੁਠੀਏ ਬਾਲ ਨਾਵਲ, ਚਿੱਟੀ ਗੁਫਾ ਦੇ ਮੌਲਸਰੀ ਨਾਵਲ, ਨੰਗੇ ਪਹਾੜ ਦੀ ਮੌਤ ਨਾਵਲ, ਜਰੀਨਾ ਨਾਵਲ, ਮਹੂਰਤ ਨਾਵਲ, ਖਜੂਰ ਦੀ ਪੰਜਵੀਂ ਗਿਟਕ, ਕਾਗਜ਼ ਉੱਤੇ ਲਿਖੀ ਮੁਹੱਬਤ, ਇੱਕ ਰਾਤ ਦਾ ਸਮੁੰਦਰ, ਖਿੱਦੋ ਨਾਵਲ, ਹਵੇਲੀ ਦਾ ਭੂਤ, ਸੇਵਾ ਦਾ ਕੰਮ, ਕਿਤਾਬਾਂ ਵਾਲਾ ਘਰ, ਉਥਲੀ ਹੋਈ ਛੱਲੀ, ਉਬਲੀ ਹੋਈ ਛੱਲੀ, ਕਾਗਜ਼ ਦਾ ਸਿੱਕਾ, ਪਹਿਲਾ ਸਬਕ, ਵੱਡੇ ਕੰਮ ਦੀ ਭਾਲ, ਖੂਹੀ ਦਾ ਖਜ਼ਾਨਾ, ਨਿੱਕੀ ਜਿਹੀ ਸ਼ਰਾਰਤ, ਲਖਨ ਵੇਲਾ, ਕੋਮਲ ਅਤੇ ਹਰਪਾਲ ਨੇ ਬੂਟੇ ਲਾਏ, ਹਰਪਾਲ ਸਕੂਲ ਗਿਆ, ਕੋਮਲ ਦਾ ਜਨਮ ਦਿਨ, ਨਵੇਂ ਗੁਆਂਢੀ ਬਿੰਦੀ ਪਿਨਾਕ ਗਈ, ਕੋਮਲ ਹਰਪਾਲ ਸਿੰਘ ਡੈਡੀ ਪਾਰਕ ਵਿੱਚ ਗਏ, ਕਠਪੁਤਲੀ ਦਾ ਤਮਾਸ਼ਾ, ਗੁੱਡੇ ਗੁੱਡੀਆਂ ਦਾ ਵਿਆਹ ਹਨ।